ਜਦੋਂ ਆਪਣਾ ਵੀ ਜਦੋਂ ਸਾਥ ਛੱਡ ਦਿੰਦੇ ਨਾ, ਫਿਰ ਉਸ ਟਾਈਮ ਅਸੀਂ ਪਰਮਾਤਮਾ ਨੂੰ ਯਾਦ ਕਰਦੇ, ਸ਼ਾਇਦ ਪਰਮਾਤਮਾ ਬਣ ਕੇ ਹੀ ਆਏ ਸੀ ਸਾਡੇ ਵਾਸਤੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਅੱਜ ਅਸੀਂ ਤੁਹਾਨੂੰ ਇੱਕ ਗਰੀਬ ਪਰਿਵਾਰ ਦੀ ਕਹਾਣੀ ਦੱਸਦੇ ਹਾਂ। ਟਪਕਦੀ ਛੱਤ ਤੇ ਹਵਾ ਵਿੱਚ ਕੰਬਦਾ ਇੱਕ ਵੱਡਾ ਸੁਪਨਾ। ਇਹ ਸੀ ਉਹ ਕੱਚਾ ਮਕਾਨ। ਸੜਕ ਦੇ ਕੋਨੇ ਵਸਦੇ ਇਸ ਛੋਟੇ ਜਿਹੇ ਘਰ ਵਿੱਚ ਰੱਬ ਦੀ ਰਹਿਮਤ ਲਈ ਹਰ ਰੋਜ਼ ਅਰਦਾਸ ਹੁੰਦੀ ਸੀ। ਕੋਈ ਉਮੀਦ ਨਹੀਂ ਸੀ ਕਿ ਜ਼ਿੰਦਗੀ ਕਦੋਂ ਰੰਗ ਲਿਆਵੇਗੀ, ਪਰ ਇੱਕ ਦਿਨ ਅਚਾਨਕ ਉਹ ਆਇਆ। ਨਾ ਨਾਮ ਪੁੱਛਿਆ, ਨਾ ਧਰਮ ਪੁੱਛਿਆ, ਨਾ ਜਾਤ ਪੁੱਛੀ। ਉਹ ਮਾਨਖ ਨਹੀਂ ਸੀ, ਫਰਿਸ਼ਤਾ ਸੀ। ਉਸ ਨੂੰ ਰੱਬ ਨੇ ਆਪਣੇ ਰੂਪ ਵਿੱਚ ਭੇਜਿਆ ਸੀ। ਵਿਦੇਸ਼ ਬੈਠੇ ਫਰਿਸ਼ਤੇ ਨੇ ਕੱਚੇ ਘਰ ਤੋਂ ਪੱਕਾ ਘਰ ਬਣਵਾਇਆ। ਪਰਿਵਾਰ ਦੱਸਦਾ ਹੈ ਕਿ ਸਾਡੇ ਘਰ ਦੇ ਹਾਲਾਤ ਇੰਨੇ ਮਾੜੇ ਸੀ, ਸਾਡਾ ਘਰ ਕੱਚਾ ਸੀ, ਮੀਂਹ ਪੈਣ ਕਾਰਨ ਡਿੱਗ ਪਿਆ। ਸਾਡੇ ਘਰ ਵਿੱਚ ਪਿਆ ਸਾਰਾ ਸਮਾਨ ਟੁੱਟ ਗਿਆ। ਘਰ ਵਿੱਚ ਖੜ੍ਹਨ ਲਈ ਵੀ ਜਗ੍ਹਾ ਨਹੀਂ ਸੀ। ਫਿਰ ਇੱਕ ਨਿਊਜ਼ ਚੈਨਲ ਤੇ ਖਬਰ ਲਾਈ ਕਿ 4 ਦਿਨ ਲਗਾਤਾਰ ਮੀਂਹ ਪੈ ਰਿਹਾ ਸੀ। ਅਸੀਂ ਸਾਰਾ ਪਰਿਵਾਰ ਘਰ ਦੀ ਛੱਤ ਥੱਲੇ ਸੁੱਤੇ ਪਏ ਸੀ ਕਿ ਘਰ ਦੀ ਛੱਤ ਡਿੱਗ ਪਈ। ਪਰਮਾਤਮਾ ਦੀ ਮਿਹਰ ਨਾਲ ਸਾਰਾ ਪਰਿਵਾਰ ਸੁਰੱਖਿਅਤ ਸੀ। ਫਿਰ ਇੱਕ ਵਿਦੇਸ਼ ਬੈਠੇ ਫਰਿਸ਼ਤੇ ਦੀ ਸਾਨੂੰ ਫੋਨ ਕਾਲ ਆਈ। ਉਸ ਨੇ ਕਿਹਾ ਕਿ ਮੈਂ ਤੁਹਾਡੀ ਮਦਦ ਕਰਾਂਗਾ। ਅੱਜ ਦੇ ਜ਼ਮਾਨੇ ਵਿੱਚ ਜਦੋਂ ਆਪਣੇ ਨਾਲ ਨਹੀਂ ਖੜ੍ਹਦੇ, ਉਹ ਫਰਿਸ਼ਤਾ ਸਾਡੇ ਲਈ ਰੱਬ ਬਣ ਕੇ ਆਇਆ। ਜਦੋਂ ਇਹੋ ਜਿਹੇ ਫਰਿਸ਼ਤੇ ਦੁਨੀਆ ਵਿੱਚ ਹੋਣ, ਜੋ ਰੱਬ ਦਾ ਰੂਪ ਬਣ ਕੇ ਆਉਂਦੇ ਹਨ, ਤਾਂ ਕੀ ਬੇਗਾਨੇ ਆਪਣੇ ਬਣ ਜਾਂਦੇ ਹਨ? ਸਾਨੂੰ ਇਹ ਭਰੋਸਾ ਨਹੀਂ ਸੀ ਕਿ ਅਸੀਂ ਵੀ ਕਦੇ ਪੱਕੇ ਘਰ ਵਿੱਚ ਰਹਿ ਸਕਾਂਗੇ, ਕਿਉਂਕਿ ਸਾਡਾ ਘਰ ਬਿਲਕੁਲ ਕੱਚਾ ਸੀ। ਉਹਨਾਂ ਨੇ ਕੋਈ ਵੀ ਪੁਰਾਣੀ ਚੀਜ਼ ਘਰ ਵਿੱਚ ਨਹੀਂ ਲੱਗਣ ਦਿੱਤੀ। ਸਾਨੂੰ ਸਾਰੇ ਘਰ ਨੂੰ ਪੱਕਾ ਕਰਵਾ ਕੇ ਦਿੱਤਾ। ਮਕਾਨ ਪੱਕਾ ਹੋ ਗਿਆ, ਪਰ ਸਾਡਾ ਵਿਸ਼ਵਾਸ ਹੋਰ ਵੀ ਪੱਕਾ ਹੋ ਗਿਆ ਸੀ ਕਿ ਰੱਬ ਕਦੇ-ਕਦੇ ਮਨੁੱਖਾਂ ਰਾਹੀਂ ਕੰਮ ਕਰਦਾ ਹੈ। ਇਹ ਕਹਾਣੀ ਇੱਕ ਮਕਾਨ ਦੀ ਨਹੀਂ, ਇੱਕ ਚਾਨਣ ਦੀ ਹੈ, ਜੋ ਕਿਸੇ ਫਰਿਸ਼ਤੇ ਦੀ ਮਦਦ ਨਾਲ ਬਣਿਆ।
ਜੋ ਵੀ ਇਹ ਸੁਣਦਾ ਹੈ, ਉਹ ਰੋ ਪੈਂਦਾ ਹੈ, ਕਿਉਂਕਿ ਰੱਬ ਕਦੇ-ਕਦੇ ਆਪ ਚੱਲ ਕੇ ਨਹੀਂ ਆਉਂਦਾ, ਉਹ ਕਿਸੇ ਫਰਿਸ਼ਤੇ ਦੇ ਰੂਪ ਵਿੱਚ ਆਉਂਦਾ ਹੈ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।